ਜੋਤਿਸ਼, Astrology ਕੀ ਹੈ?
ਹੂੰ।
ਅਸਲ ਦੇ ਵਿੱਚ ਨਾ ਇਹ ਵਿੱਦਿਆ ਬਹੁਤ ਪੁਰਾਣੀ ਹੈ ਤੇ ਇਹ ਜਿਹੜੇ ਜਿਹੜੇ ਸਾਡੇ ਅਹ, ਚੰਦ ਤਾਰੇ ਆ, ਸਾਡੇ ਸਾਰਾ ਸੂਰਜ ਹੈ ਤੇ ਜਿਹੜੇ ਸੱਤ ਗ੍ਰਹਿ ਆ ਤੇ ਦੋ ਜਿਹੜੇ ਅਦ੍ਰਿਸ਼ ਰਾਹੂ ਕੇਤੂ ਹੈ, ਇਹ ਜਿਹੜੇ ਆਦਮੀ ਦੇ ਉੱਤੇ ਇਹਨਾਂ ਦਾ ਕਿਸ ਤਰ੍ਹਾਂ ਦਾ ਅਸਰ ਹੈ, ਚੰਗਾ ਜਾਂ ਮਾੜਾ, ਇਹ ਇਸ ਸ਼ਾਸਤਰ ਦਾ ਨਾਂ ਜੋਤਿਸ਼ ਹੈ।
ਹਮ। ਹਾਂਜੀ।
ਅਸਲ ਦੇ ਵਿੱਚ ਜਿੰਨੇ ਵੀ ਸਾਡੇ ਧਰਮ ਦੇ ਗ੍ਰੰਥ ਹੈ, ਉਹ ਸਾਰੇ ਦੇ ਸਾਰੇ ਕਰਮ ਦੇ ਉੱਤੇ ਆਧਾਰਿਤ ਹੈ ਕਿ ਜਿਹੜਾ ਇਨਸਾਨ ਹੈ, ਜੋ ਉਹ ਕਰਮ ਕਰਦਾ ਹੈ, ਉਹਨਾਂ ਨੂੰ, ਉਸ ਇਨਸਾਨ ਨੂੰ ਉਸ ਤਰ੍ਹਾਂ ਦਾ ਹੀ ਉਹਦਾ ਫਲ ਮਿਲਦਾ।
ਜੀ।
ਜੋਤਿਸ਼ ਦਾ ਵੀ ਸਾਰੇ ਦਾ ਸਾਰਾ ਆਧਾਰ ਕਰਮ ਦੇ ਉੱਤੇ ਹੈ ਕਿ ਤੁਹਾਡੇ ਚੰਗੇ ਕਰਮ ਕੀ ਹੈ, ਤੁਹਾਡੇ ਮਾੜੇ ਕਰਮ ਕੀ ਹੈ। ਉਸੇ ਤਰ੍ਹਾਂ ਦੇ ਤੁਹਾਡਾ ਜਨਮ ਹੁੰਦਾ, ਉਸੇ ਤਰ੍ਹਾਂ ਫਿਰ ਤੁਹਾਡਾ ਜਿਹੜਾ ਉਹ ਤੁਹਾਨੂੰ ਭੋਗਣਾ ਪੈਂਦਾ।
ਅੱਛਾ।
ਸੋ ਹੁਣ ਕੀ ਹੈਗਾ ਆ, ਅੱਜ ਦਾ ਜੋਤਿਸ਼ ਕੀ ਹੋ ਚੁੱਕਾ ਆ ਕਿ ਸਾਡਾ ਬੱਚਾ ਆ, ਉਹਦੀ ਸ਼ਾਦੀ ਨਹੀਂ ਹੋ ਰਹੀ, ਅਹ ਉਹਨੂੰ ਜੌਬ ਨਹੀਂ ਮਿਲ ਰਹੀ ਜਾਂ ਉਹਨੂੰ ਹੈਲਥ ਦੀ ਪ੍ਰੋਬਲਮ ਹੈ ਜਾਂ ਬਿਜ਼ਨਸ ਨਹੀਂ ਚੱਲਦੇ।
ਹੂੰ। ਹੂੰ। ਹੂੰ।
ਅਸੀਂ ਇਸ ਚੀਜ਼ ਨਾਲ ਜੋਤਿਸ਼ ਨੂੰ ਇਹ ਜੋੜ ਰਹੇ ਹਾਂ। ਅਸਲ ਦੇ ਵਿੱਚ ਜੋਤਿਸ਼ ਜਿਸ ਚੀਜ਼ ਲਈ ਅਸੀਂ ਇਹਦਾ ਅਬਿਊਜ਼ ਕਰ ਰਹੇ ਹਾਂ, ਇਸ ਚੀਜ਼ ਲਈ ਹੈ ਹੀ ਨਹੀਂ।
ਹਾਂ। ਅੱਛਾ।
ਜਿਹੜਾ ਜੋਤਿਸ਼ ਹੈਗਾ, ਇਹ ਪਾਸਟ ਦੀ ਜਿਹੜੇ ਪਾਸਟ ਕਰਮਾਂ ਦਾ ਫਿਊਚਰ 'ਚ ਤੁਹਾਨੂੰ ਕੀ ਗੁੱਡ ਜਾਂ ਬੈਡ ਇਫੈਕਟ ਪੈਣਾ ਆ, ਉਸ ਦਾ ਵਿਗਿਆਨ ਹੈ, ਨਾ ਕਿ ਪਾਸਟ ਦੇ ਮਾੜੇ ਕੀਤੇ ਹੋਏ ਕਰਮਾਂ ਨੂੰ ਹੁਣ ਅਸੀਂ ਸੁਧਾਰ ਲਈਏ।
ਹੂੰ। ਅੱਛਾ। ਹੂੰ।
ਠੀਕ ਹੈ ਨਾ?
ਹੂੰ।
ਹੁਣ ਪਿੱਛੇ ਜੋ ਮਾੜਾ ਕੀਤਾ ਆ, ਮੰਨ ਲਓ ਇੱਕ ਪਹਾੜੀ ਤੋਂ ਪੱਥਰ ਡਿੱਗਿਆ, ਉਹ ਪੱਥਰ ਰੁੜਕਦਾ ਆ ਰਿਹਾ।
ਹਾਂਜੀ। ਅੱਛਾ। ਹਾਂਜੀ।
ਹੁਣ ਉਹ ਪੱਥਰ ਜਦੋਂ ਡਿੱਗਣਾ ਸੀ, ਉਸ ਵਕਤ ਉਹਨੂੰ ਅਗਰ ਬਚਾਇਆ ਹੁੰਦਾ ਤਾਂ ਹੁਣ ਨਾ ਡਿੱਗਦਾ।
ਨਹੀਂ।
ਹੁਣ ਉਹ ਜਿਸ ਵਕਤ ਡਿੱਗ ਰਿਹਾ, ਉਸ ਵਕਤ ਲੋਕ ਲੱਭਦੇ ਆ ਕਿ ਇਸ ਦਾ ਸਾਨੂੰ ਉਪਾਅ ਮਿਲ ਜਾਵੇ।
ਹਾਂਜੀ।
ਜੋਤਿਸ਼ ਦੇ ਵਿੱਚ ਹੀ ਲੱਭਦੇ ਨਾ, ਜੋ ਪੰਡਤ ਦੇ ਕੋਲ ਇਨਸਾਨ ਕਿਸ ਕਰਕੇ ਜਾਂਦਾ, ਉਹ ਜਦੋਂ ਫਸਿਆ ਹੁੰਦਾ, ਉਹ ਉਪਾਅ ਲੱਭਦਾ, ਚਾਹੇ ਉਹ ਸਾੜ ਸੱਤੀ ਹੈ ਜਾਂ ਕੁਝ ਵੀ ਹੈ, ਢਾਈ ਆ, ਵਗੈਰਾ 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 ਨਾ।
ਹੂੰ। ਜੀ। ਹਾਂਜੀ। ਹੂੰ।
ਹੁਣ ਐਸੇ ਦੇ ਵਿੱਚ ਉਹ ਪੱਥਰ ਨਹੀਂ ਰੁਕਣਾ।
ਜੀ।
ਉਹਨੇ ਹੁਣ ਜਿਹੜਾ ਪੁਰਾਣਾ ਕਰਮ ਹੈ ਤੁਹਾਡਾ, ਉਹ ਜਿਸ ਵਕਤ ਉਹ ਕਰ ਰਹੇ ਸੀ ਉਹ ਕੀਤਾ, ਉਹ ਜਦੋਂ ਹੁਣ ਤੁਹਾਡੇ ਉੱਪਰ ਡਿੱਗੇਗਾ ਜਾਂ ਜਿੱਥੇ ਉਹ ਜਾਏਗਾ, ਜਿੱਥੇ ਜਾ ਕੇ ਰੁਕਣਾ ਉੱਥੇ ਹੀ ਰੁਕੇਗਾ। ਤੁਹਾਨੂੰ ਫਿਰ ਤੁਸੀਂ ਕਹਿੰਦੇ ਆ, ਮਹਾਰਾਜ ਪੰਡਿਤ ਜੀ ਕਰੋ ਕੁਛ, ਤੁਸੀਂ ਕਰੋ, ਤੁਸੀਂ ਕਰੋ, ਪਾ- ਅਸੀਂ ਪਾਠ ਕਰਾ ਦਿੰਦੇ ਆ, ਤਾਂ ਫਿਰ ਫਿਰ ਆਪਾਂ ਹੀ ਪੰਡਿਤ ਜੀ ਨੂੰ ਕਰਪਟ ਕਰਦੇ ਆ, ਜਦ ਕਿ ਸਾਨੂੰ ਆਪਣੇ ਜਿਹੜੇ ਹੈ ਕਰਮ ਹੈ, ਉਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ।
ਹਾਂ, ਹਾਂਜੀ, ਹਾਂ ਹਾਂ ਹਾਂ, ਦਾਨ ਦਖਣਾ। ਹੂੰ। ਜੀ। ਹਾਂ।
ਅਸੀਂ ਕਿੱਦਾਂ ਕਰੀਏ? ਠੀਕ ਹੈ, ਹਰ ਇਨਸਾਨ ਤੋਂ ਗਲਤੀਆਂ ਹੁੰਦੀਆਂ, ਹੋ ਜਾਂਦੀਆਂ।
ਜੀ ਜੀ। ਹਾਂਜੀ।
ਕੌਣ ਇੱਥੇ ਦੁੱਧ ਧੋਤਾ? ਮੈਂ ਵੀ, ਮੇਰੇ ਤੋਂ ਕਿਹੜੀਆਂ ਘੱਟ ਗਲਤੀ ਹੁੰਦੀਆਂ।
ਜੀ ਜੀ।
ਮਗਰ ਜਦੋਂ ਕਹਿੰਦੇ ਨੇ ਜਦੋਂ ਜਾਗੇ ਉਦੋਂ ਸਵੇਰਾ,
ਉਹ ਦੂਸਰੇ, ਹਾਂਜੀ।
ਉਹ ਜਦੋਂ ਤੁਸੀਂ ਜਾਗ ਗਏ ਆ, ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਆਪ ਨੂੰ, ਠੀਕ ਹੈ ਕਿ ਤੁਸੀਂ ਇੱਕ ਕਾਰ ਜਿਹੜੀ ਆ ਸੌ ਦੀ ਸਪੀਡ ਤੇ ਜਾਂਦੀ ਹੈ, ਹੁਣ ਇੱਕੋ ਦਮ ਨਹੀਂ ਰੁਕੇਗੀ।
ਜੀ।
ਹੁਣ ਹੌਲੀ ਹੌਲੀ ਪਹਿਲਾਂ ਤਾਂ ਬ੍ਰੇਕ ਲੱਗੂਗੀ, ਫੇਰ ਯੂ ਟਰਨ ਲਾਉਂਗੇ ਨਾ।
ਹਾਂ।
ਉਹ ਜਦੋਂ ਤੁਹਾਨੂੰ ਪਤਾ ਲੱਗ ਗਿਆ, Then ਜੋਤਿਸ਼ ਜਿਹੜਾ ਹੈ ਉਹਦੀ ਕੀ ਜ਼ਰੂਰਤ ਹੈ ਤੁਹਾਨੂੰ?
ਹੂੰ।
ਕਰਮ ਆਪਣੇ ਸਹੀ ਕਰੋ, ਤੁਹਾਨੂੰ ਜੋਤਿਸ਼ ਦੀ ਜ਼ਰੂਰਤ ਨਹੀਂ। ਅੱਛਾ, ਹੁਣ ਇੱਕ ਜਗ੍ਹਾ ਜੋਤਿਸ਼ ਦੀ ਹੋਰ ਜ਼ਰੂਰਤ ਹੈ। ਐਜ਼ ਏ ਸਾਇੰਸ ਅਗਰ ਇਸ ਨੂੰ ਅੰਡਰਸਟੈਂਡ ਕਰੀਏ, ਇਹ ਦੇਖੋ ਜਿਹੜੇ ਸਾਡੇ ਹਫ਼ਤੇ ਦੇ ਸੱਤ ਦਿਨ ਹੈ, ਇਹ ਸੱਤ ਜਿਹੜੇ ਸਾਡੇ ਪਲੈਨਟਸ ਹੈ ਉਹਨਾਂ ਦੇ ਉੱਤੇ ਨਾਂ।
ਜੀ। ਜੀ।
ਕਿਉਂ? ਸੂਰਜ ਅਗਰ ਚੜ੍ਹੇ ਨਾ ਇਸ ਧਰਤੀ ਤੇ ਅੰਧੇਰਾ ਛਾ ਜਾਂਦਾ, ਅਫੈਕਟ ਕਰਦਾ ਨਾ।
ਹਾਂਜੀ। ਅੱਛਾ। ਅੰਧੇਰਾ। ਪੱਕਾ।
ਹੁਣ ਚੰਦਰਮਾ ਹੈ ਜਿਹੜਾ, ਚੰਦਰਮਾ ਜਿਸ ਵਕਤ ਮੂਨ ਜਿਹੜਾ ਆ ਉਹ ਉਹਨੂੰ ਮਨ ਦਾ ਕਾਰਕ ਮੰਨਿਆ ਜਾਂਦਾ, ਪਾਣੀ ਦਾ ਕਾਰਕ ਮੰਨਦੇ ਆ।
ਹੂੰ। ਹੂੰ। ਹਾਂ।
ਉਹ ਜਦੋਂ ਫੁੱਲ ਮੂਨ ਹੁੰਦਾ, ਪੂਰਨਮਾਸ਼ੀ ਹੁੰਦੀ, ਉਸ ਦਿਨ ਪਾਣੀ ਸਮੁੰਦਰ ਦਾ ਬਹੁਤ ਜ਼ਿਆਦਾ ਚੜ੍ਹ ਜਾਂਦਾ।
ਅੱਛਾ।
ਇੰਨਾ ਹੀ ਨਹੀਂ, ਬਹੁਤ ਸਾਰੇ ਲੋਕ ਜਿਹੜੇ ਆ ਹੌਸਪੀਟਲਸ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਮੈਂਟਲੀ ਪ੍ਰੋਬਲਮਸ ਹੁੰਦੀਆਂ।
ਹਾਂਜੀ। ਅੱਛਾ।
ਤੇ ਇਹਦੇ ਓਪੋਜ਼ਿਟ ਵੀ ਹੈ, ਜਦੋਂ ਅਮਾਵਸ ਹੁੰਦੀ ਹੈ, ਨੋ ਮੂਨ ਨਾਈਟ, ਉਸ ਵਕਤ ਜਿਹੜਾ ਪਾਣੀ ਇੱਕਦਮ ਸਮੁੰਦਰ ਦਾ ਥੱਲੇ ਚਲੇ ਜਾਂਦਾ ਔਰ not only ਥੱਲੇ ਚਲੇ ਜਾਂਦਾ, ਉਸ ਵਕਤ ਜਿਹੜਾ ਹੈਗਾ ਆ ਜਿਹੜੇ ਫਿਰ ਹੌਸਪੀਟਲਸ ਦੇ ਵਿੱਚ ਜਿਹੜੇ ਹੈਗੇ ਆ ਲੋਕ ਆਉਂਦੇ ਆ ਜਿਨ੍ਹਾਂ ਨੂੰ ਡਿਪਰੈਸ਼ਨ ਜਾਂ ਇਹੋ ਜਿਹੀ ਐਂਗਜ਼ਾਇਟੀ ਜਾਂ ਉਹਨਾਂ ਨੂੰ ਮੈਂਟਲੀ ਪ੍ਰੋਬਲਮਸ ਹੁੰਦੀਆਂ।
ਅੱਛਾ। ਹੂੰ।
ਜੋਤਿਸ਼ ਦੇ ਵਿੱਚ ਜਿਹੜਾ ਮੂਨ ਹੈਗਾ ਆ, ਇਹਨੂੰ ਵੀ ਦੇਖਿਆ ਜਾਂਦਾ ਆ ਕਿ ਇਹ ਬੰਦੇ ਦੇ ਮੂਡ ਕਿਸ ਤਰ੍ਹਾਂ ਹੈ, ਉਹਦੇ ਅੰਦਰ ਕਿੱਦਾਂ ਇਫੈਕਟ ਕਰਦਾ।
ਹੂੰ।
ਸੋ ਇਹ ਵਿੱਦਿਆਵਾਂ ਆ।
ਹੂੰ।
ਅੱਛਾ, ਜਦੋਂ ਹੁਣ ਇਹ ਵਿੱਦਿਆਵਾਂ ਦਾ ਅਗਰ ਸਾਡੇ ਕੋਲ ਗਿਆਨ ਹੈਗਾ, ਉਹਨੂੰ ਅਸੀਂ ਆਪਣੇ ਲਈ ਅੰਡਰਸਟੈਂਡ ਕਰਕੇ ਫਿਊਚਰ ਦੀ ਪਲਾਨ ਜਿਹੜੀ ਹੈ ਉਹ ਕਰ ਸਕਦੇ।
ਹੂੰ।
ਮੰਨ ਲਓ ਜੀ ਪੀ ਐਸ ਕੀ ਹੈ ਜਾਂ ਅਸੀਂ ਜਿਹੜਾ ਵੈਦਰ ਫੋਰਕਾਸਟ ਕੀ ਹੈ, ਅਸੀਂ ਫਿਊਚਰ ਦੇਖ ਸਕਦੇ ਹਾਂ।
ਹੂੰ।
ਜੇ ਮੈਨੂੰ ਹੁਣ ਆਉਣ ਵਾਲੇ ਮੰਨ ਲਓ ਨੌ ਮਹੀਨੇ ਪਹਿਲਾਂ ਪਤਾ ਹੈ ਕੋਈ ਚੀਜ਼, ਤਾਂ ਮੈਂ ਅੱਜ ਜਿਹੜੀ ਹੈ ਕੋਈ ਚੀਜ਼, ਅਸੀਂ ਹਮੇਸ਼ਾ ਇਦਾਂ ਹੀ ਕਰਦੇ ਹਾਂ ਨਾ, ਅਸੀਂ ਕੋਈ ਕਿਤੇ ਆਪਣੀ ਹੌਲੀਡੇ ਵੀ ਬੁੱਕ ਕਰਦੇ ਹਾਂ ਤਾਂ ਅਸੀਂ ਫਿਊਚਰ ਦੇਖ ਕੇ ਕਰਦੇ ਹਾਂ ਕਿ ਕਦੋਂ ਮੇਰੀਆਂ ਛੁੱਟੀਆਂ ਭਾਈ, ਉਸ ਵਕਤ ਬੱਚਿਆਂ ਦੀਆਂ ਵੀ ਛੁੱਟੀਆਂ।
ਹਾਂਜੀ। ਹੂੰ। ਹੂੰ।
ਮਗਰ ਜਦੋਂ ਅਸੀਂ ਬੱਚਾ ਪੈਦਾ ਕਰਦੇ ਹਾਂ ਉਦੋਂ ਸਾਡੀ ਕੋਈ ਪਲੈਨਿੰਗ ਨਹੀਂ, ਉਹ ਬੱਚਾ ਫਿਰ ਜਿੱਦਾਂ ਦਾ ਆ ਜਾਂਦਾ ਆ, ਉਹ ਬੱਚੇ ਨੂੰ ਪ੍ਰੋਬਲਮ ਹੈ, ਫਿਰ ਅਸੀਂ ਉਹਨੂੰ ਲੈ ਕੇ ਪੰਡਤਾਂ ਕੋਲ ਘੁੰਮਦੇ ਹਾਂ।
ਜੀ।
ਉਹੀ ਸਾਡੇ ਮਾਂ-ਬਾਪ ਆ, ਜਦੋਂ ਹੁਣ ਸਾਡੀ ਅਸੀਂ ਆਪਣੀ ਕੁੰਡਲੀਆਂ ਵੀ ਲੈ ਕੇ ਘੁੰਮਦੇ ਹਾਂ।
ਹੂੰ।
ਸੋ ਜੋਤਿਸ਼ ਜਿਹੜੀ ਇੱਕ ਬੜੀ ਬੜੀ ਪਿਆਰੀ ਵਿੱਦਿਆ ਆ, ਇਹਦਾ ਸਹੀ ਅਗਰ ਇਸਤੇਮਾਲ ਜਦੋਂ ਕਰਨਾ ਆ ਗਿਆ, ਉਹ ਜਦੋਂ ਕੋਈ ਵੀ ਅਸੀਂ ਕੰਮ ਕਰਦੇ ਹਾਂ ਕਿਸੇ ਦੀ, ਮਤਲਬ ਇਹ ਨਹੀਂ ਕੋਈ ਪੰਡਤਾਂ ਕੋਲ ਜਾਣਾ, ਇੱਕ ਹੁਣ ਤਾਂ ਬੜਾ ਬੜਾ ਈਜ਼ੀ ਹੈ, ਤੁਸੀਂ ਸਿੱਖ ਸਕਦੇ ਚੀਜ਼।
ਹਾਂਜੀ। ਹੂੰ।
ਇਹ ਵਿੱਦਿਆ ਤਾਂ ਕੋਈ ਐਡੀ ਔਖੀ ਨਹੀਂ ਹੈ।
ਅੱਛਾ। ਨਾ।
ਤੇ ਜਦੋਂ ਤੁਹਾਨੂੰ ਪਤਾ ਆ ਜੇ ਫਿਊਚਰ ਨੂੰ ਅਗਰ ਤੁਸੀਂ ਤੁਸੀਂ ਥੋੜਾ ਜਿਹਾ ਪ੍ਰੋਟੈਕਟ ਕਰਕੇ ਆਪਣੇ ਨੂੰ ਉਹਦੇ ਨਾਲ ਅਗਰ ਤੁਸੀਂ ਆਪਣੇ ਫਿਊਚਰ ਦੇ ਡਿਸੀਜਨ ਲੈਂਦੇ ਆ ਤੇ ਤੁਹਾਡੇ ਲਈ ਵਰਕ ਕਰਨਾ ਸ਼ੁਰੂ ਕਰ ਦੇਗਾ।
ਅੱਛਾ। ਹੂੰ।
ਅਦਰਵਾਈਜ਼ ਵਿੱਦਿਆ ਤਾਂ ਹੋਰ ਵੀ ਬਹੁਤ ਹੈ। ਬਾਕੀ ਐਸਾ ਨਹੀਂ ਹੈਗਾ ਕਿ ਜੋਤਿਸ਼ੀ ਬਦਨਾਮ ਹੈ।
ਹਾਂਜੀ।
ਕਿਹੜੀ ਦੁਨੀਆ ਦੀ ਐਸੀ ਵਿੱਦਿਆ ਆ ਜਿਹੜੇ ਅੱਛੇ ਡਾਕਟਰ ਵੀ ਹੈ, ਮਾੜੇ ਡਾਕਟਰ ਵੀ ਹੈ, ਅੱਛੇ ਵਕੀਲ ਵੀ ਹੈ, ਮਾੜੇ ਵਕੀਲ ਵੀ ਹੈ।
ਹੂੰ। ਜੀ।
ਹਰ ਪ੍ਰੋਫੈਸ਼ਨਲ ਬੰਦਾ ਹੈ ਜਿਹੜਾ, ਉਹ ਹਰ ਪ੍ਰੋਫੈਸ਼ਨ ਦੇ ਵਿੱਚ ਕੋਈ ਨਾ ਕੋਈ ਮਾੜਾ ਵੀ ਹੈ, ਕੋਈ ਹਜ਼ਾਰਾਂ ਚੰਗੇ ਵੀ ਹੈ।
ਹੂੰ। ਚੰਗਾ ਵੀ ਹੈ।
ਉਹ ਜਿਹੜੇ ਹਜ਼ਾਰਾਂ ਚੰਗੇ ਆ ਉਹਨਾਂ ਨੂੰ ਜਿਹੜਾ ਆ ਉਹ ਇੱਜ਼ਤ ਦਿਓ।
ਹੂੰ।
ਜਿਹੜੇ ਜਿਹੜੇ ਕੁਛ ਨਹੀਂ ਹੈਗੇ, ਚਲੋ ਕਿਸੇ ਕਾਰਨ ਉਹਨਾਂ ਨੂੰ ਵੀ ਮੈਨੂੰ ਲੱਗਦਾ ਅੱਧੇ ਤਾਂ ਲੋਕ ਹੀ ਕਰਪਟ ਕਰਦੇ ਆ, ਸੋ ਉਹਨਾਂ ਤੋਂ ਬਚੋ।
ਹਾਂਜੀ। ਹੂੰ। ਠੀਕ।
ਠੀਕ ਹੈ ਜੀ।
ਹਾਂਜੀ।
ਸੋ ਜੋਤਿਸ਼ ਮੀਨ ਕਿ ਤੁਸੀਂ ਆਪਣੇ ਕਰਮਾਂ ਨੂੰ ਸਹੀ ਕਰੋ,
ਸਹੀ ਕਰੋ, ਉਹਦਾ ਨਾਂ ਹੀ ਜੋਤਿਸ਼।
ਉਹਨਾਂ ਦੇ ਨਾਂ ਜਿਹੜੇ ਫਿਰ ਜੋਤਿਸ਼ ਤੁਹਾਡਾ ਸਹੀ ਹੈ। ਧੰਨਵਾਦ ਜੀ।
ਠੀਕ ਹੈ।